ਚਾਰ ਚੁਫੇਰੇ ਕਹਿਰ ਵਰਤਦਾ, ਜਾਨ ਹੁੰਦੇ ਹੱਥ ਖਾਲੀ। ਤੇਰੀਆਂ ਲੋੜਾਂ ਆ ਪਾਤਸ਼ਾਹ ਇਸ ਦੁਨੀਆ ਦੇ ਵਾਲੀ। ਤੇਰੀਆਂ ਲੋੜਾਂ ਆ ਪਾਤਸ਼ਾਹ ਇਸ ਦੁਨੀਆ ਦੇ ਵਾਲੀ। ਕੈਸਾ ਸਮਾਂ ਏ ਆਇਆ ਡਾਢਾ, ਕਹਿਰ ਕਹਿਰ ਹੀ ਵਰਤੇ। ਹੱਥ ਜੋੜ ਫਰਿਆਦਾਂ ਕਰਦੇ, ਆਣ ਖੜੇ ਤੇਰੇ ਦਰ ਤੇ। ਜਾਨ ਉੱਤੇ ਆ ਬਣ ਜਾਂਦੀ ਏ, ਘਟਾ ਚੜ੍ਹੇ ਜਦੋਂ ਕਾਲੀ। ਤੇਰੀਆਂ ਲੋੜਾਂ ਆ ਪਾਤਸ਼ਾਹ ਇਸ ਦੁਨੀਆ ਦੇ ਵਾਲੀ। ਤੇਰੀਆਂ ਲੋੜਾਂ ਆ ਪਾਤਸ਼ਾਹ ਇਸ ਦੁਨੀਆ ਦੇ ਵਾਲੀ। ਉਦੋਂ ਸਭ ਇੰਜ ਲੱਗਦਾ ਏ ਬਚਣਾ ਨੀ ਕੁਝ ਰਹਿਣਾ। ਕਲਯੁਗੀ ਕੈਸਾ ਕਹਿਰ ਵਰਤਿਆ, ਆ ਮੰਨ ਲੈ ਤੂੰ ਕਹਿਣਾ। ਹਾਲੇ ਵੀ ਇੰਨਾ ਕੁਝ ਨਹੀਂ ਹੋਇਆ, ਆ ਜਾ ਤੂੰ ਹਾਲੀ। ਤੇਰੀਆਂ ਲੋੜਾਂ ਆ ਪਾਤਸ਼ਾਹ ਇਸ ਦੁਨੀਆ ਦੇ ਵਾਲੀ। ਤੇਰੀਆਂ ਲੋੜਾਂ ਆ ਪਾਤਸ਼ਾਹ ਇਸ ਦੁਨੀਆ ਦੇ ਵਾਲੀ।